ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ, ਮਿਟਿਆ ਅੰਧੇਰਾ ਚੰਦ ਚੜਿਆ। ਸਾਧੂ ਸੰਗ ਸਿਖਾਇਓ ਨਾਮ, ਸਿਖਾਇਓ ਨਾਮ। ਸਾਧੂ ਸੰਗ ਸਿਖਾਇਓ ਨਾਮ, ਸਿਖਾਇਓ ਨਾਮ। ਸਰਬ ਮਨੋਰਥ ਪੂਰਨ ਨਾਮ, ਪੂਰਨ ਕਾਮ।
ਕੁੱਖੋਂ ਮਹਿਤਾ ਕਾਲੂ ਜੀ ਦੇ ਘਰ ਅੱਜ ਤੋਂ ਯਾਨੀ ਦੋ ਹਜ਼ਾਰ ਪੱਚੀ ਦੇ ਵਿੱਚੋਂ ਚੌਦਾਂ ਸੌ ਉਣਹੱਤਰ ਘਟਾ ਲਓ, ਪੰਜ ਸੌ ਤੇ ਛਪੰਜਾ ਸਾਲ ਪਹਿਲਾਂ ਪ੍ਰਗਟ ਹੋਏ।
ਅਸੀਂ ਤੁਹਾਨੂੰ ਦਾਤਾ
ਕੇ ਨਾ ਖੁਦਾ ਵੀ ਮੇਰੀ ਬਾਤ ਜ਼ਬਾਨੋਂ ਆਖੀ।
ਉਹ ਤੂੰ ਵਡਿਆਈ ਸਾਡੀ ਦੇ ਵਿੱਚ ਸਭ ਦੀ ਪੁਸ਼ਪ ਬਖੇਰੇ, ਇੱਕ ਦੀ ਸਾਨੂੰ ਭੇਟ ਚੜਾ ਦੀ, ਤਿੰਨ ਪੁੱਤ ਹੋਣੇ ਤੇਰੇ।
ਜੋ ਬੰਦੇ ਨੇ ਬੀਜਿਆ ਉਹਨੂੰ ਉਹੀ ਵੱਢਣਾ ਪੈਂਦਾ, ਲੱਖ ਕੋਸ਼ਿਸ਼ਾਂ ਕਰੋ ਦੁੱਖਾਂ ਤੋਂ ਨਾ ਛੁਟਕਾਰਾ ਪੈਂਦਾ।
ਉਹ ਤੂੰ ਬਖਸ਼ਿਆ ਗਿਆ ਕਿਉਂਕਿ ਅੱਜ ਤੋਂ ਚਰਨ ਪਕੜ ਲੈ ਮੇਰੇ, ਇੱਕ ਦੀ ਸਾਨੂੰ ਭੇਟ ਚੜਾ ਦੀ, ਤਿੰਨ ਪੁੱਤ ਹੋਣੇ ਤੇਰੇ।
ਆਣਾ
ਉਹ ਇਹਨਾਂ ਵਿੱਚੋਂ ਇੱਕ ਅੱਧੀ ਤੋਂ ਖਾਲੀ, ਇੱਕ ਦੀ ਸਾਨੂੰ ਭੇਟ ਚੜਾ ਦੀ।
ਆਂਗਣ ਦੇ ਵਿੱਚ ਭਾਵੇਂ ਹੋਵੇ ਵਰਦਾ, ਮਹਿਲ ਬਣਿਆ ਵਿਆ ਨਾਲ ਅੰਬਰ ਦੇ
ਬਨੇਰੇ, ਇੱਕ ਦੀ ਸਾਨੂੰ ਭੇਟ ਚੜਾ ਦੀ, ਤਿੰਨ ਪੁੱਤ ਹੋਣੇ ਤੇਰੇ।
ਹੋ ਜਾਣੇ ਹੁਣਾਰੇ ਨਿਆਰੇ।
ਉਹ ਅਸੀਂ ਬਖਸ਼ੀਆਂ ਖੁਸ਼ੀਆਂ ਸਭ ਨੂੰ ਆਏ ਦੇ,
ਲੈ ਲੈ, ਤੱਕੜ ਦੇ ਉੱਪਰ ਬਿਠਾ ਲੈ ਇੱਕ ਪਾਸੇ, ਇੱਕ ਪਾਸੇ ਬੋਰੀ ਰੱਖ ਲੈ, ਉਹਦੇ ਵਿੱਚ ਪਾਈ ਚੱਲ ਮੋਹਰਾਂ ਬਰਾਬਰ ਤੋਲ ਲੈ, ਮੁੱਲ ਪਾ ਕੇ ਮੋਹਰਾਂ ਬਾਬੇ ਦੀਆਂ। ਹਾਂ,
ਇੱਕ ਟਕੇ ਦਾ ਮਰਦਾਨਿਆਂ ਤੂੰ ਸੱਚ ਤੇ ਝੂਠ ਲਿਆ ਦੇ।
ਸਿਆਲਕੋਟ ਦੀਆਂ ਛਾਣ ਸਾਰੀਆਂ ਗਲੀਆਂ ਮਾਨਸ ਭੇਖਾ ਦੀ ਕਰਕੇ ਦੂਰ ਭੁਲੇਖਾ।
ਉਹ ਸਾਧੂ ਚੱਲਦੇ ਨਗਰੀ ਵਸਦੀ ਚੰਗੀ ਲੱਗੇ ਜਿਆ ਦੇ। ਇੱਕ ਟਕੇ ਦਾ ਮਰਦਾ
ਤੇ ਅੱਧੇ ਦਾ ਝੂਠ। ਤੇ ਦੁਕਾਨਦਾਰ ਕਹਿੰਦਾ ਉਹਨੂੰ ਇੱਕ ਰੁਪਈਆ ਫੜਾ ਪਹਿਲਾਂ। ਮਰਦਾਨੇ ਨੇ ਫੜਾਤਾ। ਕਹਿੰਦਾ ਮੇਰੇ ਗੱਲੇ ਦੇ ਦੋ
ਕਰਕੇ ਅਸਲ ਵਪਾਰ, ਇੱਕ ਟਕੇ ਦੇ ਮਾਲਕਾ ਮਿਲੇ ਅੱਖਰ ਹਨ ਚਾਰ।
ਸੀ ਮੂਲੇ ਖੱਤਰੀ ਨੇ ਸੱਦ ਮਰਦਾਨਾ ਕੋਲ ਬਹਾ ਲਿਆ, ਪੀ ਪੈ ਕੇ ਪਾਣੀ।
ਸੱਜਣਾ ਬੈਠ ਸਦਾ ਨਹੀਂ ਰਹਿਣਾ ਇਸ।
ਖੁਆਰ ਹੋਏ ਸਭ ਮਿਲਣਗੇ, ਬਚੇ ਪਾਰ ਉਤਾਰਨਹਾਰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਕੀ ਵਡਿਆਈ, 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 ਗੁਰੂ ਨਾਨਕ ਕੀ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ।